ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੂਰੇ ਭਾਰਤ ਦੇ ਵਿੱਚ ਹਰ ਰੋਜ਼ ਹਜ਼ਾਰਾਂ ਦੁਰਘਟਨਾਵਾਂ ਹੁੰਦੀਆਂ ਨੇ। ਕਈ ਲੋਕ ਮੌਤ ਦਾ ਸ਼ਿਕਾਰ ਹੋ ਜਾਂਦੇ ਨੇ, ਕਈ ਲੋਕ ਫੱਟੜ ਹੋ ਜਾਂਦੇ ਨੇ, ਕਈ ਲੋਕਾਂ ਨੂੰ ਅਜਿਹੀਆਂ ਸੱਟਾਂ ਲੱਗਦੀਆਂ ਨੇ ਕਿ ਉਹਨਾਂ ਦੀ ਰਿਕਵਰੀ ਹੋਣ ਤੇ ਉਹਨਾਂ ਦੀ ਸਾਰੀ ਹੀ ਉਮਰ ਲੰਘ ਜਾਂਦੀ ਹੈ। ਇੱਕ ਅਜਿਹਾ ਹੀ ਵੱਡਾ ਹਾਦਸਾ ਹੋਇਆ ਹੈ Dera Beas ਦੇ ਸ਼ਰਧਾਲੂਆਂ ਦੇ ਨਾਲ। ਇੱਕ ਪਾਸੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ, ਜੋ Dera Beas ਦੇ ਮੁਖੀ ਨੇ, ਉਹ ਹਮੇਸ਼ਾ ਹੀ ਮਾਨਵਤਾ, ਹਿਊਮੈਨਿਟੀ ਅਤੇ ਇਨਸਾਨੀਅਤ ਦੀ ਗੱਲ ਕਰਦੇ ਨੇ। ਉਹਨਾਂ ਵੱਲੋਂ ਭਾਰਤ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਹਸਪੀਟਲ ਵੀ ਖੋਲ੍ਹੇ ਹੋਏ ਨੇ, ਜਿਹੜੇ ਚੈਰਿਟੀ ਦੇ ਕੰਮ ਵੀ ਚੱਲ ਰਹੇ ਨੇ। ਇੱਧਰ ਬੱਸ ਭਰੀ ਜਾ ਰਹੀ ਸੀ ਸ਼ਰਧਾਲੂਆਂ ਦੇ ਨਾਲ, ਅਚਾਨਕ ਰਸਤੇ ਦੇ ਵਿੱਚ ਬੱਸ ਨੂੰ ਜਿਹੜੀ ਹੈ ਅੱਗ ਲੱਗ ਗਈ। ਦੱਸ ਦਈਏ ਕਿ Dera Beas ਦੇ ਸ਼ਰਧਾਲੂਆਂ ਦੀ ਭਰੀ ਹੋਈ ਬੱਸ, ਜਿਸ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਹ ਦੇ ਤਕਰੀਬਨ ਸਵਾਰੀਆਂ ਸੀ, ਪੈਸੇਂਜਰ ਸੀ, ਜਿਹੜੇ ਦਰਸ਼ਨਾਂ ਵਾਸਤੇ ਜਾ ਰਹੇ ਸੀ। ਅਚਾਨਕ ਹੀ ਬੱਸ ਦੇ ਟਾਇਰਾਂ ਨੂੰ ਅੱਗ ਲੱਗ ਗਈ। ਬੱਸ ਕੁਝ ਹੀ ਮਿੰਟਾਂ ਦੇ ਵਿੱਚ ਸੜ ਕੇ ਸੁਆਹ ਹੋ ਗਈ। ਉਧਰ ਅਮਿਤ ਨਾਮ ਦਾ ਡਰਾਈਵਰ ਹੈ ਜਿਹੜਾ ਬੱਸ ਨੂੰ ਚਲਾ ਰਿਹਾ ਸੀ, ਉਹਦੇ ਵੱਲੋਂ ਬੜੀ ਫੁਰਤੀ ਅਤੇ ਬੜੀ ਸਮਝਦਾਰੀ ਨਾਲ ਮੌਕੇ ਉੱਤੇ ਕੰਮ ਲਿਆ ਗਿਆ। ਰਸਤੇ ਵਿੱਚ ਹੀ ਉਸ ਬੱਸ ਨੂੰ ਰੋਕ ਕੇ ਜਲਦੀ ਜਲਦੀ ਸਾਰੀਆਂ ਸਵਾਰੀਆਂ ਨੂੰ ਬਾਹਰ ਕੱਢ ਦਿੱਤਾ, ਯਾਨੀ ਕਿ ਜਾਨੀ ਨੁਕਸਾਨ ਬਿਲਕੁਲ ਨਹੀਂ ਹੋਇਆ। ਕਿਸੇ ਵੀ ਸ਼ਰਧਾਲੂ ਨੂੰ ਸੱਟ ਫੇਟ ਜਾਂ ਅੱਗ ਦੀਆਂ ਲਪਟਾਂ ਦੀਆਂ ਲਪੇਟਾਂ ਵਿੱਚ ਨਹੀਂ ਆਏ। ਲੇਕਿਨ ਉਹਨਾਂ ਜਿਵੇਂ ਹੀ ਸਾਰੇ ਸ਼ਰਧਾਲੂ ਉਸ ਬੱਸ ਦੇ ਵਿੱਚ ਉਤਰੇ, ਪ੍ਰਾਈਵੇਟ ਬੱਸ ਦੱਸੀ ਜਾ ਰਹੀ ਹੈ ਅਤੇ ਡਰਾਈਵਰ ਦਾ ਨਾਂ ਅਮਿਤ ਦੱਸਿਆ ਜਾ ਰਿਹਾ ਹੈ, ਉਸਨੇ ਬੜੀ ਫੁਰਤੀ ਤੇ ਬੜੇ ਚਲਾਕੀ ਤੇ ਸਮਝਦਾਰੀ ਨਾਲ, ਯਾਨੀ ਕਿ ਦੋ ਤੋਂ ਤਿੰਨ ਮਿੰਟਾਂ ਦੇ ਵਿੱਚ ਸਾਰੇ ਪੈਸੇਂਜਰ ਜਿਹੜੇ ਸ਼ਰਧਾਲੂ ਸੀ Dera Beas ਨੂੰ ਮੰਨਣ ਵਾਲੇ, ਉਹਨਾਂ ਨੂੰ ਬਾਹਰ ਕੱਢ ਦਿੱਤਾ। ਸ਼ਰਧਾਲੂਆਂ ਅਤੇ ਡਰਾਈਵਰ ਦੇ ਵੇਖਦੇ ਵੇਖਦੇ ਪੰਜ ਤੋਂ ਸੱਤਾਂ ਮਿੰਟਾਂ ਦੇ ਵਿੱਚ ਬੱਸ ਜਿਹੜੀ ਹੈ ਸੜ ਕੇ ਸੁਆਹ ਹੋ ਗਈ, ਯਾਨੀ ਕਿ ਜਾਨੀ ਨੁਕਸਾਨ ਤੋਂ ਬਚ ਗਿਆ ਹੈ। ਉਧਰ ਡੇਰੇ ਜਿਹੜਾ ਡੇਰਾ ਦੱਸਿਆ ਜਾ ਰਿਹਾ ਹੈ ਸਿਕੰਦਰਪੁਰ, ਦਰਸ਼ਨਾਂ ਵਾਸਤੇ ਬੱਸ ਜਾ ਰਹੀ ਸੀ, ਸੇਵਾ ਵਾਸਤੇ ਬੱਸ ਜਾ ਰਹੀ ਸੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ, ਲੇਕਿਨ ਉਹਨਾਂ ਵੱਲੋਂ ਅੱਗ ਤੋਂ ਕਾਬੂ ਪਾਉਣ ਤੋਂ ਪਹਿਲਾਂ ਹੀ ਬੱਸ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਗਈ। ਵੱਡਾ ਹਾਦਸਾ ਜਿਹੜਾ ਹੋਣ ਤੋਂ ਟਲਿਆ ਹੈ। ਬੱਸ ਜ਼ਰੂਰ ਸੜ ਕੇ ਸੁਆਹ ਹੋ ਗਈ ਹੈ, ਲੇਕਿਨ ਕਿਸੇ ਵੀ ਸ਼ਰਧਾਲੂ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਇਹ ਵੱਡੀ ਅਪਡੇਟ ਆ ਰਹੀ ਹੈ Dera Beas ਅਤੇ Dera Beas ਦੀ ਕਮੇਟੀ ਬਿਆਸ ਵੱਲੋਂ। ਧੰਨਵਾਦ।